ਹੁਣ ਗੁਰੂ ਗੋਬਿੰਦ ਸਿੰਘ ਦੇ ਪੁੱਤ ਤੇ ਸਰਕਾਰ ਨੇ ਬਾਗੀ ਲਿਖੇ ਕਾਗਜ਼ਾਂ 'ਚ ਵੀ ਪਾਣੀ ਦੀ ਘੁੱਟ ਨਹੀਂ ਦੇਣੀ। ਅਹੀਂ ਆਨੇ ਬਾਬੇ ਮੋਤੀ ਰਾਮ ਨੇ ਦੁੱਧ ਪਿਆਤਾ। ਬਾਬੇ ਮੋਤੀ ਰਾਮ ਦੇ ਕੋਲ ਕੀ ਅਥਾਰਟੀ ਆ ਦੁੱਧ ਪਿਆ ਜੇ? ਅਸਲ 'ਚ ਬਾਬਾ ਮੋਤੀ ਰਾਮ ਕੱਲੇ ਕੱਲੇ ਸਿਪਾਹੀ ਨੂੰ ਜਾਣਦਾ ਸੀ ਤੇ ਜਿੱਦਣ ਸਾਹਿਬਜ਼ਾਦੇ ਆਏ ਸੀ, ਉਹ ਘਰ ਵਾਲੀ ਨੂੰ ਕਹਿੰਦਾ ਦੁੱਧ ਗਰਮ ਕਰ। ਦੁੱਧ ਲੈ ਕੇ ਆ ਗਿਆ ਤੇ ਪੌੜੀਆਂ ਦੇ ਥੱਲੇ ਖਲੋਤਾ ਸਿਪਾਹੀ ਕਹਿੰਦਾ, ਕਿੱਧਰ? ਬਾਬਾ ਮੋਤੀ ਰਾਮ ਕਹਿੰਦਾ, ਮੈਂ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣਾ। ਉਹ ਕਹਿੰਦਾ ਨਹੀਂ। ਇੱਕ ਵਾਰੀ ਆਖਿਆ, ਦੋ ਵਾਰੀ ਆਖਿਆ, ਤੇ ਸਾਡੇ ਦੇਸ਼ ਦਾ ਦਸਤੂਰ ਆ, ਮੁੱਠੀ ਗਰਮ ਤੋ ਅਫਸਰ ਨਰਮ। 95% ਨੋਟਾਂ ਦੀ ਐ ਛਣਕਾਟ ਵਿਖਾਓ ਤੇ 95% ਲਾਲਾਂ ਸੁੱਟਣ ਲੱਗ ਪੈਂਦੇ ਆ। ਉਹਨਾਂ ਨੇ ਵੇਖ ਲੈਣੇ ਕਿੱਥੋਂ ਚੁੱਕ ਕੇ ਲਿਆਂਦੇ ਹੋਣਗੇ, ਤੇ ਘਰ ਧੀ ਦਾ ਵਿਆਹ ਰੱਖਿਆ ਹੋਊਗਾ ਕਿ ਹਸਪਤਾਲੋਂ ਆਇਆ ਹੋਊਗਾ। ਉਹਨਾਂ ਨੂੰ ਚਮਕ ਚਾਹੀਦੀ ਆ ਨੋਟਾਂ ਦੀ। ਸਾਰੇ ਨਹੀਂ, 95%, 5% ਹੀ ਬਚੇ ਹੋਣਗੇ। ਇਹ ਪੁਰਾਣੀ ਬਿਮਾਰੀ ਆ ਸਾਡੇ ਮੁਲਕ ਨੂੰ। ਬਾਬੇ ਮੋਤੀ ਰਾਮ ਨੇ ਉਸ ਸਿਪਾਹੀ ਨੂੰ ਆਖਿਆ ਵੀ ਮੈਂ ਕੱਲ ਨਾ ਜਦੋਂ ਦੂਜੀ ਵਾਰੀ ਆਇਆ ਤੇ ਘਰੋਂ ਘਰ ਵਾਲੀ ਦੇ ਗਹਿਣੇ ਲਿਆਉਂਗਾ ਤੇ ਮੈਨੂੰ ਰੋਜ਼ ਜਾਣ ਦਿਆ ਕਰੀ, ਮੈਂ ਰੋਜ਼ ਰਿਸ਼ਵਤ ਦੇ ਜਾਇਆ ਕਰੂੰਗਾ ਤੈਨੂੰ। ਤੇ ਸਿਪਾਹੀ ਹੱਸ ਕੇ ਕਹਿੰਦਾ, ਬਾਬਾ ਮੋਤੀ ਰਾਮ, ਅਜੇ ਪੇਸ਼ੀਆਂ ਪਤਾ ਨਹੀਂ 15 ਦਿਨ ਹੋਣੀਆਂ, 20 ਦਿਨ ਹੋਣੀਆਂ ਕਿ ਮਹੀਨਾ ਹੋਣੀਆਂ, ਤੂੰ ਆਨਾ ਰੋਜ਼ ਦੁੱਧ ਪਿਆਏਗਾ, ਤੇਰੇ ਕੋਲ ਇੰਨੀ ਜਾਇਦਾਦ ਹੈਗੀ ਆ ਕਿ ਰੋਜ਼ ਮੈਨੂੰ ਰਿਸ਼ਵਤ ਦੇ ਕੇ ਲੰਘ ਜਾ ਕਰੇ? ਹੁਣ ਜਵਾਬ ਵੇਖੋ ਬਾਬੇ ਮੋਤੀ ਰਾਮ ਦਾ। ਬਾਬਾ ਮੋਤੀ ਰਾਮ ਕਹਿੰਦਾ, ਮੈਂ ਗੁਰੂ ਦੇ ਪੁੱਤਾਂ ਦੀ ਸੇਵਾ ਕਰਨੀ ਆ, ਜੇ ਸਰੀਰ ਦਾ ਤੇ ਸਾਰੇ ਟੱਬਰ ਦਾ ਰੋਮ ਰੋਮ ਵੀ ਮੈਨੂੰ ਵੇਚਣਾ ਪੈ ਗਿਆ ਨਾ, ਮੈਂ ਉਹ ਵੀ ਵੇਚ ਦੇਣਾ ਤੇ ਗੁਰੂ ਦੇ ਪੁੱਤਾਂ ਦੀ ਸੇਵਾ ਕਰਨ ਤੋਂ ਪਛਾਣ ਨਹੀਂ ਹਟਣਾ। ਆਹ ਸੇਵਾ, ਆਹ ਹੈ ਸੇਵਾ ਇੱਥੋਂ ਤੱਕ। ਸਾਡੇ ਨੂੰ ਥੋੜਾ ਇਹ ਪੱਖਾ ਚੜਾਤਾ ਤੇ ਸਾਰੇ ਟੱਬਰ ਦੇ ਨਾਂ ਪਹਿਲਾਂ ਪਰਾਂ ਤੇ ਚਾਹੀਦੇ ਸਾਨੂੰ। ਇਹ ਪੱਖਾ ਖਲੋਊਗਾ ਤੇ ਹਾਂ ਅੱਛਾ ਫਲਾਣਿਆਂ ਨੇ ਚੜਾਇਆ ਵਾ, ਮਕਸਦ ਤੇ ਆ ਵਾ। ਕੌਲੀਆਂ ਤੇ ਨਾਂ, ਗੁਰਦਾਰੇ ਚਮਚਿਆਂ ਤੇ ਵੀ ਨਾਂ, ਥਾਲੀਆਂ ਤੇ ਨਾਂ, ਵਾਟਰ ਕੂਲਰ ਤੇ ਵੀ ਨਾਂ ਚਾਹੀਦਾ। ਮੱਸਿਆ ਸੰਗਰਾਂਦ ਆ ਗਈ, ਗ੍ਰੰਥੀ ਦੇ ਤੇ ਭਾਅ ਦੀ ਬਣ ਜਾਂਦੀ ਜੇ ਕਿਸੇ ਟੱਬਰ ਦੇ 20 ਰੁਪਈਏ ਨਾ ਬੋਲੇ ਗਏ ਉਹਦੇ ਕੋਲ ਕਰੇ, ਫਿਰ ਉਹਨੂੰ ਪਤਾ ਜਿੱਦਾਂ ਉਹਨੇ ਮਹੀਨਾ ਕੱਢਣਾ ਗਲੀ ਦੇ ਵਿੱਚ, ਉਹਨੂੰ ਘੇਰ ਘੇਰ ਕੇ ਕਹਿਣਾ ਸਾਡੇ ਨਹੀਂ ਬੋਲੇ 20 ਰੁਪਈਏ ਐਤਕੀ ਤੂੰ। ਸਾਡੀ ਭਗਤੀ ਤੇ ਇੱਥੇ ਆ ਕੇ ਖਲੋਤੀ ਹੈ। ਗੱਲਾਂ ਕਰਦੇ ਸੀ ਬਾਬੇ ਮੋਤੀ ਰਾਮ ਹੁਣ, ਜਿਹਨਾਂ ਸਾਰਾ ਸਾਰਾ ਪਰਿਵਾਰ ਗੁਰੂ ਦੀ ਸੇਵਾ ਚ ਲਾਇਆ। ਬਾਬਾ ਮੋਤੀ ਰਾਮ ਫੇਰ ਆਇਆ, ਦੁੱਧ ਛਕਾਇਆ ਤੇ ਜਾਂਦਿਆਂ ਜਾਂਦਿਆਂ ਮਾਂ ਨੂੰ ਕਹਿ ਗਿਆ, ਮਾਂ ਕੱਲ ਤੂੰ ਇੱਥੇ ਇਕੱਲੀ ਹੋ ਸਕਦੀ ਆ, ਖਬਰ ਮਿਲ ਗਈ ਆ ਕਿ ਸ਼ਾਇਦ ਕੱਲ ਤੇਰੇ ਪੋਤਰੇ ਤੇਰੇ ਕੋਲ ਵਾਪਸ ਨਹੀਂ ਆਉਣਗੇ। ਤੇ ਸਾਡੀ ਮਾਂ ਗੁਜਰੀ ਨੂੰ ਵੇਖੋ, ਜਿਹਨੂੰ ਇਹ ਪਤਾ ਵੀ ਇਹ ਬੱਚੇ ਆਉਣੇ ਨਹੀਂ ਅੱਜ, ਉਹਦਾ ਦਿਲ ਕਿੱਡਾ ਹੋਊਗਾ। ਉਹਨੇ ਅੱਖਾਂ 'ਚ ਪਾਣੀ ਨਹੀਂ ਲਿਆਂਦਾ, ਉਹਦੇ ਨੈਣਾਂ 'ਚ ਹੰਝੂ ਨਹੀਂ ਆਏ। ਉਹਨੇ ਦੋਵੇਂ ਸਪੋਤੇ ਉਠਾਏ, ਜ਼ੋਰਾਵਰ ਸਿੰਘ ਲਾਗੇ ਬਹਿ ਗਿਆ ਤੇ ਫਤਿਹ ਸਿੰਘ ਨੂੰ ਕੋਲ ਬਿਠਾ ਕੇ ਕਹਿੰਦੀ, ਆ ਮੇਰਾ ਫਤਿਹ, ਮੈਂ ਤੇਰਾ ਸਿਰ ਵਾਹਾਂ।
ਦਸਤਾਰ ਖੋਲ੍ਹ ਕੇ, ਕੇਸ ਖੋਲ੍ਹ ਕੇ ਤੇ ਕੇਸਾਂ 'ਚ ਕੰਘਾ ਕਰਨਾ ਸ਼ੁਰੂ ਕਰ ਦਿੱਤਾ ਤੇ ਕੰਘਾ ਕਰਦਿਆਂ ਕਰਦਿਆਂ ਆਪਣੀ ਮਰ ਚੁੱਕੀ ਨੌਂਹ ਰਾਣੀ ਨੂੰ ਚੇਤੇ ਕੀਤਾ, ਮਾਤਾ ਜੀਤਾਂ ਨੂੰ। ਜੀਤਾਂ, ਜਿੱਦਣ ਤੂੰ ਦੁਨੀਆ ਛੱਡ ਕੇ ਗਈ ਸਾਂ ਤੇ ਮੈਨੂੰ ਜਾਂਦਿਆਂ ਜਾਂਦਿਆਂ ਤੂੰ ਕਹਿ ਕੇ ਗਈ ਹਾਂ, ਮੇਰੇ ਫਤਿਹ ਸਿੰਘ ਦੀ ਲਾੜੀ ਬੜੀ ਸੋਹਣੀ ਲੱਭ ਕੇ ਲਿਆਵੀਂ ਮਾਂ। ਤੇ ਜਦੋਂ ਪਾਣੀ ਵਾਰਨ ਦੀ ਵਾਰੀ ਆਊਗੀ, ਮਾਂ ਮੇਰੇ ਫਤਿਹ ਸਿੰਘ ਤੋਂ ਪਾਣੀ ਵਾਰੀਂ, ਮੇਰੇ ਕੋਲ ਟਾਈਮ ਨਹੀਂ, ਮੈਂ ਚਲੀ ਜਾਣਾ ਏ। ਮਾਂ ਨੇ ਆਪਣੀ ਨੌਂਹ ਨੂੰ ਚੇਤੇ ਕਰਕੇ ਆਖਿਆ, ਜੀਤਾਂ, ਜੇ ਆ ਸਕਦੀ ਆਂ ਤੇ ਦੋ ਘੜੀਆਂ ਲੈ ਕੇ ਸੱਚਖੰਡ ਚੋਂ ਥੱਲੇ ਆ, ਵੇਖ ਤੇਰਾ ਪੁੱਤ ਕਿੱਡੀ ਸੋਹਣੀ ਲਾੜੀ ਵਿਆਹੁਣ ਚੱਲਿਆ। ਜੇ ਆ ਸਕਦੀ ਆਂ ਜੀਤਾਂ, ਥੱਲੇ ਆ ਧਰਤੀ ਦੇ ਉੱਤੇ, ਵੇਖ ਤੇਰਾ ਪੁੱਤ ਬਿਨਾਂ ਸਿਹਰੇ ਤੋਂ ਕਿੰਨਾ ਸੋਹਣਾ ਲੱਗਣ ਡਿਆ। ਚੰਦ ਸੂਰਜ ਤਾਰੇ ਫਿੱਕੇ ਪੈਂਦੇ ਨੇ ਤੇਰੇ ਪੁੱਤ ਅੱਗੇ। ਬਾਬਾ ਫਤਿਹ ਸਿੰਘ ਭੌਂ ਭੌਂ ਕੇ ਪੁੱਛਦਾ, ਨਾਲੇ ਸਿਰ ਵਗਦਾ ਏ, ਨਾਲੇ ਮਾਂ ਦਾਦੀ ਨੂੰ ਪੁੱਛਦਾ, ਦਾਦੀ ਮਾਂ, ਫਤਿਹ ਬੁਲਾਉਣੀ ਏ ਨਾ? ਮਾਂ ਕਹਿੰਦੀ, ਹਾਂ ਪੁੱਤ, ਫਤਿਹ ਬੁਲਾਉਣੀ ਏ। ਤੁਹਾਡੇ ਨਾਲ ਵਾਪਰਿਆ, ਤੁਸੀਂ ਘਰਾਂ 'ਚ ਬੱਚਿਆਂ ਦੇ ਬੀਬੀਓ ਸਿਰ ਵਾਹੁੰਦੀਆਂ ਜੇ, ਕੇਸ ਵਾਹੁੰਦਿਆਂ ਵਾਹੁੰਦਿਆਂ ਨਾਲੇ ਨਿਆਣੇ ਨੂੰ ਕੋਈ ਨਾ ਕੋਈ ਗੱਲ ਸਮਝਾਈ ਜਾਂਦੀਆਂ ਜੇ। ਤੇ ਜਿੱਥੇ ਇੱਕ ਨਿਆਣਾ ਹੁੰਗਾਰਾ ਨਾ ਦਵੇ ਤੁਹਾਨੂੰ, ਤੁਸੀਂ ਉੱਥੇ ਸਿਰ ਵਾਹੁੰਦਿਆਂ ਵਾਹੁੰਦਿਆਂ ਮੀਢੀ ਰੋਕ ਕੇ ਬੱਚੇ ਦਾ ਮੂੰਹ ਚੁੱਕ ਕੇ ਕਹਿੰਦੀਆਂ, ਸਮਝ ਲੱਗੀ ਗੱਲ ਦੀ ਕਿ ਨਹੀਂ ਲੱਗੀ? ਆਓ ਠੰਡੇ ਬੁਰਜ ਦੇ ਅੰਦਰ। ਬਾਬਾ ਜ਼ੋਰਾਵਰ ਸਿੰਘ ਤਿਆਰ ਹੋ ਕੇ ਬੈਠਾ ਤੇ ਨਿੱਕਾ ਜਿਹਾ ਫਤਿਹ ਸਿੰਘ ਚੌਂਕੜੀ ਮਾਰ ਕੇ ਦਾਦੀ ਦੇ ਸਾਹਮਣੇ ਬੈਠਾ। ਦਾਦੀ ਨੇ ਸਿਰ ਵਾਹੁੰਦਿਆਂ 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 ਫਤਿਹ ਸਿੰਘ ਦਾ ਚਿਹਰਾ ਚੁੱਕ ਕੇ ਆਖਿਆ, ਫਤਿਹ, ਮਰਨਾ ਪ੍ਰਵਾਨ ਆ, ਸਿੱਖੀ ਨਾ ਛੱਡੀਂ।